ਹਾਂਜੀ, ਬਹੁਤ ਹੀ ਪਿਆਰੀ ਤੇ ਬਿਊਟੀਫੁਲ ਡਿਵਾਈਨ ਸੋਲਸ, ਆਪ ਸਾਰਿਆਂ ਨੂੰ ਇੱਕ ਵਾਰ ਫਿਰ ਤੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਆਪਾਂ ਪਿਛਲੀਆਂ ਵੀਡੀਓਜ਼ ਦੇ ਵਿੱਚ ਕਰ ਰਹੇ ਸੀ ਕਿ ਸਿਮਰਨ ਦੀਆਂ ਕਿਹੜੀਆਂ-ਕਿਹੜੀਆਂ ਅਵਸਥਾਵਾਂ ਹੁੰਦੀਆਂ ਨੇ। ਬਾਕੀ ਦੀਆਂ ਅਵਸਥਾਵਾਂ ਆਪਾਂ ਲੇਟਰ ਔਨ ਉਹ ਲੈ ਕੇ ਆਵਾਂਗੇ ਕਿ ਕਿਹੜੀਆਂ-ਕਿਹੜੀਆਂ ਅਵਸਥਾਵਾਂ ਹੁੰਦੀਆਂ ਨੇ। ਤੇ ਉਸ ਤੋਂ ਪਹਿਲਾਂ ਇੱਕ ਜ਼ਰੂਰੀ ਵਿਸ਼ਾ ਸੀ, ਉਹਨੂੰ ਲੈ ਕੇ ਹਾਜ਼ਰ ਹੋਏ ਹਾਂ। ਕਿਸੇ ਸੋਲ ਸਿਸਟਰ ਦਾ ਕਮੈਂਟ ਆਇਆ ਸੀ ਪਿਛਲੀਆਂ ਵੀਡੀਓਜ਼ ਦੇ ਵਿੱਚ, ਮੈਂ ਇੱਥੇ ਸਕਰੀਨਸ਼ਾਟ ਵੀ ਲਾ ਦਿਉਂਗੀ। ਉਹਨਾਂ ਨੇ ਕਿਤੋਂ ਇਨਰ ਵਰਕ ਵੀ ਖਰੀਦਿਆ, ਮੈਡੀਟੇਸ਼ਨ ਵੀ ਖਰੀਦਿਆ ਦੱਸ ਰਹੇ ਸੀ, ਤੇ ਪਤਾ ਨਹੀਂ ਕਹਿੰਦੇ ਕਿਉਂ ਇਹ ਸਾਰਾ ਕੁਝ ਹੋ ਰਿਹਾ, ਕਿਉਂ ਸਾਨੂੰ ਖਰੀਦਣਾ ਪੈ ਰਿਹਾ ਮੈਡੀਟੇਸ਼ਨ, ਕਿਉਂ ਇਨਰ ਵਰਕ ਖਰੀਦਣਾ ਪੈ ਰਿਹਾ, ਕਿਉਂ ਦੂਸਰੇ ਚੈਨਲ ਵਾਲੇ ਇਹ ਕਹਿੰਦੇ ਆ ਕਿ ਇਕੱਲੇ ਨਾਮ ਜਪ ਦੇ ਨਾਲ ਕੋਈ ਪ੍ਰਾਪਤੀ ਨਹੀਂ ਹੁੰਦੀ, ਕੋਈ ਤੁਹਾਨੂੰ ਤੁਹਾਡਾ DM ਆ ਜਾਂ ਅਦਰ ਹਾਫ ਆ ਉਹ ਨਹੀਂ ਮਿਲੇਗਾ। ਕਿਉਂ ਕਿਹਾ ਜਾਂਦਾ ਇਵੇਂ ਦਾ, ਕਿਉਂ ਅਜਿਹਾ ਪ੍ਰਚਾਰ ਕੀਤਾ ਜਾਂਦਾ? ਸੋ ਅੱਜ ਆਪਾਂ ਇਸੇ ਵਿਸ਼ੇ ਬਾਰੇ ਵੀਡੀਓ ਬਣਾਉਣ ਜਾ ਰਹੇ ਹਾਂ। ਸੋ ਆਪਾਂ ਕਿਸੇ ਦੀ ਨਿੰਦਿਆ ਨਹੀਂ ਕਰਨੀ ਇੱਥੇ ਇਸ ਚੈਨਲ 'ਤੇ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿਣਾ, ਕਿਹੜਾ ਚੈਨਲ ਕੀ ਕਰ ਰਿਹਾ, ਸਾਰੇ ਕੋਈ ਆਪਣੇ ਵੱਲੋਂ ਆਪਣੀ ਸੋਝੀ ਦੇ ਮੁਤਾਬਕ ਆਪਣੇ ਆਪਣੇ ਕਾਰਜ ਕਰੀ ਜਾ ਰਹੇ ਨੇ। ਆਪਾਂ ਨੂੰ ਕੋਈ ਗਿਆਨ ਤਾਂ ਨਹੀਂ ਆ, ਬਸ ਤੁੱਛ ਬੁੱਧੀ ਦੇ ਨਾਲ ਕਹਿ ਰਹੇ ਹਾਂ ਕਿ ਜੇ ਗੁਰੂ ਸਾਹਿਬ ਸਾਨੂੰ ਸਮਝਾ ਕੇ ਗਏ ਨੇ ਦੁਨਿਆਵੀ ਜੀਵਾਂ ਨੂੰ, ਇੱਕ ਪੰਕਤੀ ਆ ਕੁੱਜੇ 'ਚ ਸਮੁੰਦਰ ਨੂੰ ਬੰਦ ਕਰਦੀ ਆ ਕਿ ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਇਹ ਪੰਕਤੀ ਕੀ ਬਿਆਨ ਕਰਦੀ ਆ ਕਿ ਉਸ ਅਕਾਲ ਪੁਰਖ ਵਾਹਿਗੁਰੂ ਇੱਕ ਪਰਮਾਤਮਾ ਜਿਹੜਾ, ਉਹਦਾ ਸਿਮਰਨ ਸਭ ਤੇ ਉੱਚਾ। ਸਭ ਤੇ ਉੱਚਾ ਮਤਲਬ ਹਰ ਚੀਜ਼ ਨਾਲੋਂ ਉੱਚਾ, ਹਰ ਜਿਹੜੇ ਅਸੀਂ ਦੁਨਿਆਵੀ ਲੋਕ ਉਪਾਅ ਕਰਦੇ ਹਾਂ ਉਹਨਾਂ ਸਾਰੀਆਂ ਚੀਜ਼ਾਂ ਤੋਂ ਉੱਚਾ ਆ ਪ੍ਰਭੂ ਦਾ ਸਿਮਰਨ, ਉਸ ਨੂੰ ਯਾਦ ਕਰਨਾ। ਕਿਸੇ ਵੀ ਸ਼ਬਦ ਨੂੰ ਲੈ ਸਕਦੇ ਹਾਂ, ਵਾਹਿਗੁਰੂ ਸ਼ਬਦ ਦਾ ਜਾਪ ਕਰ ਸਕਦੇ ਹਾਂ, ਇੱਕ ਓੰਕਾਰ ਦਾ, ਓਮ ਦਾ, ਅੱਲਾਹੂ ਦਾ, ਰਾਮ ਰਾਮ ਦਾ, ਰਾਧੇ ਰਾਧੇ, ਜਿਹੜਾ ਮਰਜ਼ੀ ਜਾਪ ਕਰ ਸਕਦੇ ਹੋ, ਜਿਹੜਾ ਮਰਜ਼ੀ ਨਾਮ ਲੈ ਕੇ ਉਸ ਪਰਮ ਪਿਤਾ ਪਰਮੇਸ਼ਵਰ ਨੂੰ ਯਾਦ ਕਰ ਸਕਦੇ ਆ। ਉਹ ਹੈ ਸਿਮਰਨ, ਉਹ ਹੈ ਮੈਡੀਟੇਸ਼ਨ, ਉਹ ਹੈ ਆਪਣੇ ਅੰਦਰ ਨੂੰ ਉਤਰਨਾ, ਆਪਣੇ ਆਪ ਦੀ ਖੋਜ ਕਰਨੀ। ਇਹੀ ਜਿਹੜੀ ਟਵਿਨ ਫਲੇਮ ਜਰਨੀ ਆ ਉਹ ਸਿਖਾਉਂਦੀ ਆ ਆਪਣੇ ਆਪ ਦੀ ਖੋਜ ਕਰਨੀ, ਆਪਣੇ ਆਪ ਨੂੰ ਪਹਿਚਾਨਣਾ ਤੇ ਆਪਣੇ ਅਦਰ ਹਾਫ ਨੂੰ ਪਹਿਚਾਨਣਾ, ਰੀਯੂਨਾਈਟ ਹੋਣਾ ਤੇ ਸੋਲ ਪਰਪਸ ਕਰਨਾ, ਇਹੀ ਇਹ ਜਰਨੀ ਆ। ਸੋ ਇਹਦੇ ਲਈ ਕਿਉਂ ਆਪਣੇ ਆਪ ਨੂੰ ਅਸੀਂ ਭਟਕਾ ਰਹੇ ਹਾਂ? ਕਿਉਂ ਸਾਡਾ ਮਨ ਕਿਤੇ ਖੜ੍ਹ ਨਹੀਂ ਰਿਹਾ? ਕਿਉਂ ਅਸੀਂ ਕਦੇ ਇੱਧਰ ਭੱਜਦੇ ਹਾਂ, ਕਦੇ ਉੱਧਰ ਭੱਜਦੇ ਹਾਂ, ਕਦੇ ਸੋਚਦੇ ਹਾਂ ਇਹ ਇਨਰ ਵਰਕ ਖਰੀਦ ਲਈਏ, ਕਦੇ ਸੋਚਦੇ ਹਾਂ ਇਹ ਮੈਡੀਟੇਸ਼ਨ ਖਰੀਦ ਲਈਏ ਤਾਂ ਸ਼ਾਇਦ ਸਾਡਾ ਰੀਯੂਨੀਅਨ ਹੋ ਜਾਵੇਗਾ। ਇਹ ਸਾਰਾ ਕੁਝ ਕੁਝ ਵੀ ਨਹੀਂ ਆ, ਸਿਰਫ ਸਾਡੇ ਮਨ ਦੀ ਭਟਕਣਾ ਆ। ਅਸੀਂ ਆਪਣੇ ਮਨ ਨੂੰ ਟਿਕਾਉਣਾ, ਅਸੀਂ ਆਪਣੇ ਮਨ ਨੂੰ ਇੱਕ ਭਰੋਸੇ ਦੇ ਵਿੱਚ ਲੈ ਕੇ ਆਉਣਾ। ਭਰੋਸੇ ਤੋਂ ਵੱਡੀ ਕੋਈ ਦੁਨੀਆ 'ਤੇ ਤਾਕਤ ਹੈ ਨਹੀਂ। ਅਸਲ 'ਚ ਅਸੀਂ ਕਮੀਆਂ ਸਾਡੇ ਅੰਦਰ ਨੇ, ਸਰੈਂਡਰ ਅਸੀਂ ਨਹੀਂ ਕਰਦੇ। ਸਾਡੇ ਸਰੈਂਡਰ ਕਰਨ ਦੇ ਵਿੱਚ ਵੀ ਡਿਮਾਂਡ ਰੱਖੀ ਹੁੰਦੀ ਆ। ਸਰੈਂਡਰ ਤਾਂ ਇਹ ਹੁੰਦਾ ਕਿ ਉਹਦੀ ਰਜ਼ਾ ਦੇ ਵਿੱਚ ਰਾਜ਼ੀ ਰਹਿਣਾ, ਜਿਵੇਂ ਚੱਲ ਰਿਹਾ ਚਲਾ ਰਿਹਾ, ਜਿੱਥੇ ਹੈਗੇ ਆ, ਜੋ ਕਾਰਮਿਕ ਵੀ ਨੇ, ਇਹ ਵੀ ਸਾਰੇ ਉਹਦੀ ਮਰਜ਼ੀ ਦੇ ਨਾਲ ਸਾਡੇ ਕਰਮਾਂ ਦੇ ਹਿਸਾਬ ਨਾਲ ਆਏ ਨੇ ਜ਼ਿੰਦਗੀ 'ਚ, ਚਲੇ ਜਾਣਗੇ। ਦੂਸਰੇ ਚੈਨਲ ਵਾਲੇ ਜਦੋਂ ਇਨਰ ਵਰਕ ਦਿੰਦੇ ਆ, ਮੈਡੀਟੇਸ਼ਨ ਦਿੰਦੇ ਆ, ਤੁਸੀਂ ਖਰੀਦਦੇ ਹੋ, ਹਜ਼ਾਰਾਂ ਰੁਪਈਆ ਬਰਬਾਦ ਕਰਦੇ ਹੋ। ਉਹ ਸਿਸਟਰ ਨੇ ਇਹ ਵੀ ਪੁੱਛਿਆ ਸੀ ਕਿ ਬਾਅਦ 'ਚ ਕੋਈ ਦੱਸਦਾ ਹੀ ਨਹੀਂ ਆ ਕਿ ਇਹਦਾ ਰੀਯੂਨੀਅਨ ਹੋ ਗਿਆ, ਕੀ ਉਹਦਾ ਕੋਈ ਸਾਨੂੰ ਰਿਜ਼ਲਟ ਮਿਲਿਆ, ਇਹ ਕੋਈ ਦੱਸਦਾ ਹੀ ਨਹੀਂ ਆ। ਕੋਈ ਕਿਵੇਂ ਦੱਸੇਗਾ? ਕਦੀ ਸੁਣਿਆ ਆਪ ਜੀ ਨੇ ਧਿਆਨ ਦੇ ਨਾਲ? ਹਰ ਚੈਨਲ 'ਤੇ ਇਹ ਦੱਸਿਆ ਜਾਂਦਾ ਕਿ ਤੁਹਾਡਾ ਜਿਹੜਾ ਰੀਯੂਨੀਅਨ ਆ ਉਹ ਡਿਵਾਈਨ ਟਾਈਮਿੰਗ 'ਤੇ ਹੋਊਗਾ। ਸੋ ਜੇ ਸਾਰਾ ਕੁਝ ਡਿਵਾਈਨ ਟਾਈਮਿੰਗ ਦੇ ਨਾਲ ਹੀ ਹੋਣਾ, ਫਿਰ ਇਹ ਪੈਸੇ ਲਾਉਣ ਦੀ ਕੀ ਜ਼ਰੂਰਤ ਆ? ਫਿਰ ਤੁਹਾਨੂੰ ਆਪਣੀ ਮਨੀ ਵੇਸਟ ਕਰਨ ਦੀ ਕੀ ਜ਼ਰੂਰਤ ਆ? ਸੋ ਡਿਵਾਈਨ ਟਾਈਮ ਦਾ ਇੰਤਜ਼ਾਰ ਕਰੋ ਅਤੇ ਉਸ ਵਾਹਿਗੁਰੂ ਨੂੰ, ਉਸ ਰਾਮ ਰਾਮ ਨੂੰ, ਉਸ ਅੱਲਾ ਨੂੰ ਯਾਦ ਕਰੋ, ਉਹਦਾ ਸਿਮਰਨ ਕਰੋ, ਵੱਧ ਤੋਂ ਵੱਧ ਡੁੱਬੋ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਵਿੱਚ। ਆਪਣੇ ਆਪ ਨੂੰ ਵਾਹਿਗੁਰੂ ਜੀ ਤੱਕ ਲੈ ਕੇ ਜਾਣ ਦੀ ਇਹ ਜਰਨੀ ਆ, ਆਪ ਨੂੰ ਅਤੇ ਆਪਣੇ ਅਦਰ ਹਾਫ ਨੂੰ ਉੱਚਾ ਚੁੱਕਣ ਦੀ ਜਰਨੀ ਆ, ਉਸ ਇੱਕ ਦੇ ਵਿੱਚ ਭੇਦ ਕਰਨ ਦੀ ਜਰਨੀ ਆ, ਉਹਦੇ ਤੋਂ ਉਰੇ ਕੁਝ ਨਹੀਂ ਆ। ਮੈਨੂੰ ਤਾਂ ਇਹ ਸਮਝ ਨਹੀਂ ਲੱਗਦੀ ਕਿ ਆਪ ਇਹਨਾਂ ਚੀਜ਼ਾਂ ਨੂੰ ਸਮਝਣ ਲਈ ਤਿਆਰ ਕਿਉਂ ਨਹੀਂ ਹੋ ਰਹੇ, ਕਿਉਂ ਆਪ ਜੀ ਦਾ ਬ੍ਰੇਨ ਆ ਜਿਹੜਾ ਉਹ ਵਾਸ਼ ਕੀਤਾ ਜਾ ਰਿਹਾ। ਚਲੋ ਇੱਕ ਗੱਲ ਹੋਰ ਆ, ਜਦੋਂ ਇਹ ਚੈਨਲ ਨਹੀਂ ਸੀ ਹੁੰਦੇ, ਜਦੋਂ ਸੋਸ਼ਲ ਮੀਡੀਆ ਨਹੀਂ ਸੀ, ਕੀ ਉਦੋਂ ਦੁਨੀਆ 'ਤੇ ਟਵਿਨ ਫਲੇਮ ਆਏ ਨਹੀਂ? ਕੀ ਉਦੋਂ ਉਹਨਾਂ ਨੇ ਆਪਣੀ ਜਿਹੜੀ ਜਰਨੀ ਆ ਉਹ ਕੰਪਲੀਟ ਨਹੀਂ ਕੀਤੀ? ਉਹਨਾਂ ਨੇ ਕਿਹਦਾ ਸਹਾਰਾ ਲਿਆ? ਉਹਨਾਂ ਨੇ ਕਿੱਥੇ ਪੈਸਾ ਬਰਬਾਦ ਕਰਕੇ ਕੋਈ ਇਨਰ ਵਰਕ ਬਾਏ ਕੀਤਾ, ਖਰੀਦਿਆ ਅਤੇ ਫਿਰ ਕਿਵੇਂ ਆਪਣੀ ਜਰਨੀ ਕੰਪਲੀਟ ਕੀਤੀ? ਇਹ ਜਰਨੀ ਕੰਪਲੀਟ ਕਰਨ 'ਤੇ ਕਰਵਾਉਣ ਦਾ ਜਿਹੜਾ ਜ਼ਿੰਮਾ ਹੁੰਦਾ ਉਹ ਇਸ ਇੱਕ ਪਰਮ ਪਿਤਾ ਪਰਮੇਸ਼ਵਰ ਦੇ ਹੱਥ 'ਚ ਹੁੰਦਾ। ਇਹ ਸਭ ਓਹੜ ਪੋਹੜ ਨੇ, ਓਹੜ ਪੋਹੜ ਤੁਸੀਂ ਆਪ ਕਰ ਸਕਦੇ ਹੋ।
ਇੱਕ ਤਾਂ ਹੋ ਗਿਆ ਇਹ ਪੁਆਇੰਟ ਕਿ ਜਦੋਂ ਚੈਨਲ ਨਹੀਂ ਸੀ, ਕੀ ਉਦੋਂ ਟਵਿਨ ਫਲੇਮ ਧਰਤੀ 'ਤੇ ਆਏ ਨਹੀਂ ਸੀ? ਕਿ ਉਦੋਂ ਉਹਨਾਂ ਦੀ ਜਰਨੀ ਕੰਪਲੀਟ ਨਹੀਂ ਸੀ ਹੁੰਦੀ? ਦੂਸਰਾ ਪੁਆਇੰਟ ਇਹ ਆ, ਔਰ ਇਹ ਬਹੁਤ ਹੀ ਸੋਲਿਡ ਪੁਆਇੰਟ ਆ, ਤੁਸੀਂ ਆਪਣੇ ਮਨ ਦੇ ਵਿੱਚ ਇਸ ਗੱਲ ਨੂੰ ਵਸਾ ਲਿਓ, ਜਿਹੜੇ ਕਹਿੰਦੇ ਆ ਨਾਮ ਜਪ ਦੇ ਨਾਲ ਕੁਝ ਨਹੀਂ ਹੁੰਦਾ। ਤੁਸੀਂ ਕਿਸੇ ਵੀ ਧਰਮ ਦੇ ਨਾਲ ਸੰਬੰਧਿਤ ਜੋ ਬ੍ਰਹਮ ਗਿਆਨ ਦੀ ਅਵਸਥਾ ਦੇ ਤੱਕ ਪਹੁੰਚੇ ਹੋਏ ਮਹਾਂਪੁਰਸ਼ ਨੇ, ਸਾਰੇ ਧਰਮਾਂ ਦੇ ਵਿੱਚ ਹੁੰਦੇ ਨੇ ਅਜਿਹੇ ਮਹਾਂਪੁਰਸ਼। ਜਿਵੇਂ ਕਿ ਜੇਕਰ ਆਪ ਜੀ ਹਿੰਦੂ ਧਰਮ ਨੂੰ ਬਿਲੋਂਗ ਕਰਦੇ ਹੋ ਤਾਂ ਉੱਥੇ ਵੀ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਸਵਾਮੀ ਪ੍ਰੇਮਾਨੰਦ ਜੀ ਮਹਾਰਾਜ ਨੇ, ਤੁਸੀਂ ਉਹਨਾਂ ਨੂੰ ਜੇਕਰ ਸੁਣਿਆ ਹੋਏਗਾ ਤਾਂ ਉਹ ਵੀ ਦੇਖ ਲਓ, ਨਾਮ ਜਪ ਦੀ ਕਿੰਨੀ ਮਹਾਨਤਾ ਦੱਸਦੇ ਨੇ। ਸੋ ਆਪ ਉਹਨਾਂ ਦੇ ਜੀਵਨ ਵੱਲ ਦੇਖੋ, ਨਾਮ ਜਪ ਜਪ ਕੇ ਉਹਨਾਂ ਨੇ ਪਰਮ ਪਿਤਾ ਪਰਮੇਸ਼ਵਰ ਦੀ ਪ੍ਰਾਪਤੀ ਕਰ ਲਈ। ਜੇਕਰ ਇੱਕ ਨਾਮ ਨੂੰ ਜਪਣ ਦੇ ਨਾਲ ਪਰਮ ਪਿਤਾ ਪਰਮੇਸ਼ਵਰ ਦੀ ਪ੍ਰਾਪਤੀ ਹੋ ਸਕਦੀ ਆ, ਗੱਲ ਨੂੰ ਧਿਆਨ ਨਾਲ ਸੁਣਿਓ, ਜੇਕਰ ਇੱਕ ਨਾਮ ਨੂੰ ਜਪਣ ਦੇ ਨਾਲ ਪਰਮ ਪਿਤਾ ਪਰਮੇਸ਼ਵਰ ਦੀ ਪ੍ਰਾਪਤੀ ਹੋ ਸਕਦੀ ਆ, ਤਾਂ ਕੀ ਇੱਕ ਸਾਡੇ ਵਰਗੇ ਤੁੱਛ ਜਿਹੇ ਦੁਨਿਆਵੀ ਜੀਵ, ਜੋ ਸਾਡਾ ਅਦਰ ਹਾਫ ਆ, ਉਹਦੀ ਪ੍ਰਾਪਤੀ ਨਹੀਂ ਹੋ ਸਕਦੀ? ਸੋ ਇਹ ਸਾਰਾ ਕੁਝ ਆਪਣੇ ਮਨ ਨੂੰ ਸਮਝਾਉਣ ਦੀਆਂ ਗੱਲਾਂ ਨੇ। ਤੁਸੀਂ ਸੈਪਰੇਸ਼ਨ ਪੀਰੀਅਡ ਦੇ ਵਿੱਚ ਹੁੰਦੇ ਹੋ, ਬਹੁਤ ਦੁੱਖ ਦੇ ਪੀਰੀਅਡ ਵਿੱਚ ਹੁੰਦੇ ਹੋ, ਉਸ ਸਮੇਂ ਤੁਸੀਂ ਕੁਝ ਵੀ ਕਰਨ ਲਈ ਤਿਆਰ ਹੁੰਦੇ ਹੋ, ਭਾਵੇਂ ਕਿ ਤੁਸੀਂ ਕਿੱਥੋਂ ਮਰਜ਼ੀ ਪੈਸੇ ਦਾ ਇੰਤਜ਼ਾਮ ਕਰੋ। ਤੁਸੀਂ ਕਿਵੇਂ ਔਖੇ ਹੋ ਕੇ ਇਨਰ ਵਰਕ ਖਰੀਦਦੇ ਹੋ। ਤਰਸ ਆਉਂਦਾ ਮੈਨੂੰ ਅਜਿਹੀਆਂ ਸੋਲ ਸਿਸਟਰਸ 'ਤੇ, ਕਿਉਂਕਿ ਉਹ ਬਹੁਤ ਇਮੋਸ਼ਨਲੀ ਜਿਹੜੀਆਂ ਵੀਕ ਹੁੰਦੀਆਂ ਨੇ, ਭਾਵਨਾ ਦੇ ਵੇਗ 'ਚ ਬਹਿ ਕੇ ਉਹ ਪੈਸੇ ਬਰਬਾਦ ਕਰ ਲੈਂਦੀਆਂ ਨੇ। ਨਹੀਂ ਕਰਨਾ ਚਾਹੀਦਾ ਅਜਿਹਾ ਕੁਝ। ਇਹ ਸਾਰਾ ਕੁਝ ਖਿਲਵਾੜ ਆ ਜਿਹੜਾ ਤੁਹਾਡੀਆਂ ਭਾਵਨਾਵਾਂ ਦੇ ਨਾਲ ਹੋ ਰਿਹਾ। ਪਰਮਾਤਮਾ ਕਿੱਥੇ ਆ? ਆਪ ਸਾਰਿਆਂ ਦੇ ਅੰਦਰ ਵਸਦਾ, ਸਾਡੇ ਅੰਦਰ ਵਸਦਾ। ਪਰਮਾਤਮਾ ਦੀ ਖੋਜ ਦੀ ਇਹ ਜਰਨੀ ਆ। ਤੁਸੀਂ ਆਪਣੇ ਅਦਰ ਹਾਫ ਨੂੰ ਖੋਜਦੇ ਖੋਜਦੇ ਪਰਮਾਤਮਾ ਦੇ ਤੱਕ ਪਹੁੰਚਦੇ ਹੋ। ਅਸੀਂ ਸਾਰਿਆਂ ਨੇ ਪਹੁੰਚਣਾ ਉੱਥੇ, ਤੁਰੇ ਹੋਏ ਆ ਸਾਰੇ, ਵਾਹਿਗੁਰੂ ਜੀ ਨੇ ਤੋਰੇ ਹੋਏ ਆ। ਸੋ ਇੱਧਰ ਉੱਧਰ ਫਿਰਨ ਦੀ ਤੇ ਜਰਨੀ ਹੈ ਨਹੀਂ, ਟਾਈਮ ਬਰਬਾਦ ਕਰਨ ਦੀ ਜਰਨੀ ਨਹੀਂ ਆ ਇਹ, ਆਪੇ ਨੂੰ ਖੋਜ ਕਰਨ ਦੀ ਜਰਨੀ ਆ। ਜਿੰਨਾ ਆਪਣੇ ਆਪ ਨੂੰ ਖੋਜ ਲਓਗੇ, ਉਨਾ ਹੀ ਆਪਣੇ ਅੰਦਰੋਂ ਖਜ਼ਾਨੇ ਪ੍ਰਾਪਤ ਕਰ ਲਓਗੇ।
ਜਿੰਨਾ ਖਜ਼ਾਨਾ ਇਕੱਠਾ ਕਰੋਗੇ, ਓਨਾ ਹੀ ਦੁਨੀਆ ਨੂੰ ਖਜ਼ਾਨੇ ਵੰਡਣ ਵਾਲੇ ਬਣ ਜਾਵੋਗੇ। ਸੋ ਉਦੋਂ ਕਦੋਂ ਬਣਨਾ ਆਪਾਂ ਇਹ ਸਾਰਾ ਕੁਝ? ਆਪਣੇ ਆਪ ਨੂੰ ਟਾਈਮ ਦੇ ਕੇ, ਆਪਣੇ ਆਪ 'ਤੇ ਫੋਕਸ ਕਰਕੇ। ਸੋ ਸਿਮਰਨ ਕਰੋ, ਵੱਧ ਤੋਂ ਵੱਧ ਕਰੋ ਸਿਮਰਨ, ਅਤੇ ਵੱਧ ਤੋਂ ਵੱਧ ਸਿਮਰਨ ਅਭਿਆਸ ਕਰਦੇ ਕਰਦੇ ਹੀ ਤੁਹਾਨੂੰ ਕਿਤੇ ਜਾਣ ਦੀ ਜ਼ਰੂਰਤ ਹੀ ਨਹੀਂ ਆ। ਤੁਹਾਡੇ ਅੰਦਰੋਂ ਹੀ ਸਾਰੀਆਂ ਗਾਈਡੈਂਸ ਆਉਣਗੀਆਂ, ਆਪਣੇ ਆਪ ਪਰਮਾਤਮਾ ਭੇਜੂਗਾ ਆਪਣੇ ਆਪ ਹੀ। ਜੇਕਰ ਇੱਕ ਸਵਾਲ ਹੋਰ ਸੀ, ਤੁਸੀਂ ਪੁੱਛਿਆ ਸੀ ਕਿ ਜਿਹੜੇ ਚੈਨਲ ਤੋਂ ਚੈਨਲਿੰਗ ਹੁੰਦੀ ਆ, ਉਹ ਕਿੱਦਾਂ ਸਹੀ ਹੁੰਦੀ ਆ? ਉਹ ਹੁੰਦੀ ਆ ਪਰਮਾਤਮਾ ਵੱਲੋਂ ਡਾਊਨਲੋਡਸ ਹੁੰਦੀ ਆ, ਤੁਹਾਨੂੰ ਵੀ ਹੁੰਦੀਆਂ ਹੋਣਗੀਆਂ। ਡੀਐਮ ਦੀ ਐਨਰਜੀ ਤੁਸੀਂ ਵੀ ਪਿਕ ਕਰਦੇ ਹੋਵੋਗੇ। ਸੋ ਉਹਨਾਂ ਦੇ ਗਰੁੱਪ ਦੇ ਵਿੱਚ ਬਹੁਤ ਸਾਰੇ ਅਜਿਹੇ ਹੁੰਦੇ ਆ ਜਿਹੜੇ ਦੱਸ ਦਿੰਦੇ ਆ ਕਿ ਅੱਜ ਇੱਦਾਂ ਦਾ ਚੱਲ ਰਿਹਾ। ਉਹ ਕਲੈਕਟਿਵ ਦੇ ਵਿੱਚ ਜਿਹੜੀ ਸਾਰੀ ਇਨਫੋਰਮੇਸ਼ਨ ਹੁੰਦੀ ਆ, ਉਹ ਆਪ ਜੀ ਨੂੰ ਐਨਰਜੀ ਅਪਡੇਟ ਦਿੱਤੀ ਜਾਂਦੀ ਆ। ਸੋ ਐਕੂਰੇਟ ਹੁੰਦੀ ਆ, ਕਿਉਂਕਿ ਜਿਹੜੇ ਟਵਿਨ ਫਲੇਮਸ ਨੇ ਉਹਨਾਂ ਦੀ ਐਨਰਜੀ ਦੂਸਰਿਆਂ ਦੇ ਨਾਲ ਤਾਂ ਮੈਚ ਨਹੀਂ ਕਰਦੀ ਹੁੰਦੀ, ਤਾਂ ਕਰਕੇ ਇਹ ਸਾਰਾ ਕੁਝ ਇੰਜ ਖੇਡ ਚੱਲ ਰਹੀ ਆ। ਸੋ ਆਪ ਜੀ ਨੇ ਸਿਰਫ ਆਪਣੇ ਆਪ ਨੂੰ ਟਾਈਮ ਦੇ ਕੇ ਆਪਣੇ ਆਪ ਨੂੰ ਉੱਪਰ ਚੁੱਕਣਾ ਆ, ਆਪਣੀ ਵਾਈਬ੍ਰੇਸ਼ਨ ਹਾਈ ਕਰਨੀ ਆ, ਆਪੇ ਦੀ ਪ੍ਰਾਪਤੀ ਕਰਕੇ, ਪਰਮਾਤਮਾ ਦੀ ਪ੍ਰਾਪਤੀ ਕਰਕੇ। ਟਵਿਨ ਕਿਤੇ ਨਹੀਂ ਚੱਲਿਆ ਤੁਹਾਡਾ। ਟਵਿਨ ਜੋ ਤੁਹਾਡਾ ਅਦਰ ਹਾਫ ਆ, ਡੀਐਮ ਆ, ਡੀਐਫ ਆ, ਜੋ ਵੀ ਆ, ਉਹਨੇ ਕਿਤੇ ਨਹੀਂ ਜਾਣਾ ਔਰ ਆਪ ਜੀ ਤੋਂ ਬਿਨਾਂ ਉਹਨੂੰ ਹੋਰ ਕਿਤੇ ਟਿਕਾਣਾ ਮਿਲਣਾ ਵੀ ਨਹੀਂ ਆ। ਸੈਟਿਸਫੈਕਸ਼ਨ ਕਿਤੇ ਨਹੀਂ ਮਿਲਣੀ ਆ ਸੰਸਾਰ ਦੇ ਵਿੱਚ, ਜਿੱਥੇ ਮਰਜ਼ੀ ਘੁੰਮ ਆਵੇ। ਸੋ ਆਪ ਜੀ ਨੂੰ ਸਿਰਫ ਭਰੋਸਾ ਹੋਣਾ ਚਾਹੀਦਾ, ਤਾਂ ਇੱਕ 'ਤੇ ਹੋਣਾ ਚਾਹੀਦਾ। ਸੋ ਸੋਲ ਸਿਸਟਰ ਨੇ ਪੁੱਛਿਆ ਸੀ ਕਿ ਜਿਨ੍ਹਾਂ ਦਾ ਰੀਯੂਨੀਅਨ ਹੁੰਦਾ, ਉਹ ਫਿਰ ਬਾਅਦ 'ਚੋਂ ਕੁਛ ਦੱਸਦੇ ਨਹੀਂ ਆ। ਪਹਿਲਾਂ ਪਹਿਲਾਂ ਮੈਂ ਵੀ ਹੋਰ ਚੈਨਲਸ ਨੂੰ ਸੁਣਦੀ ਰਹੀ ਹਾਂ, ਉੱਥੇ ਵੀ ਕਈ ਕਈ ਸਾਲ ਇਹ ਸਾਰਾ ਕੁਝ ਚੱਲਦਾ ਰਹਿੰਦਾ। ਜੇਕਰ ਇੰਨੀ ਛੇਤੀ ਪ੍ਰਾਪਤੀ ਹੁੰਦੀ ਹੋਵੇ ਤਾਂ ਇਨਰ ਵਰਕ ਦੇ ਨਾਲ ਫਿਰ ਵਿਦਇਨ 1 ਔਰ 2 ਮੰਥ ਪ੍ਰਾਪਤੀ ਕਿਉਂ ਨਹੀਂ ਹੁੰਦੀ? ਉੱਥੇ ਵੀ ਸਾਲੋ ਸਾਲ ਇਹ ਸਿਲਸਿਲੇ ਜਾਰੀ ਰਹਿੰਦੇ ਆ। ਅੰਤ ਨੂੰ ਕੀ ਕਿਹਾ ਜਾਂਦਾ ਕਿ ਡਿਵਾਈਨ ਟਾਈਮਿੰਗ ਦੇ ਨਾਲ ਹੀ ਸਾਰਾ ਕੁਝ ਹੋਣਾ। ਸੋ ਬੇਵਕੂਫ ਨਾ ਬਣੋ ਸਾਰੇ, ਵੱਧ ਤੋਂ ਵੱਧ ਅਕਾਲ ਪੁਰਖ ਵਾਹਿਗੁਰੂ ਨੂੰ ਟਾਈਮ ਦਿਓ, ਸਿਮਰਨ ਅਭਿਆਸ ਕਰੋ। ਜਿਸ ਪਾਠ ਦੇ ਵਿੱਚ ਵੀ ਆਪ ਜੀ ਦੀ ਸ਼ਰਧਾ, ਉਹ ਪਾਠ ਜ਼ਰੂਰ ਕਰੋ। ਆਪਣੇ ਆਪ ਨੂੰ ਹੀਰੇ ਦੇ ਰੂਪ ਦੇ ਵਿੱਚ ਚਮਕਾਓ ਤਾਂ ਕਿ ਉਸ ਹੀਰੇ ਦੀ ਚਮਕ ਤੁਹਾਡੇ ਅਦਰ ਹਾਫ ਨੂੰ ਅਟਰੈਕਟ ਕਰੇ ਅਤੇ ਦੁਨੀਆ ਨੂੰ ਵੀ ਅਟਰੈਕਟ ਕਰੇ। ਇਹੀ ਇਹ ਜਰਨੀ ਆ, ਇਹੀ ਇਹ ਸਿਖਾਉਂਦੀ ਆ।
ਉਮੀਦ ਹੈ ਕਿ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਜੇਕਰ ਪਸੰਦ ਆਈ ਆ ਤਾਂ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸ ਦੇਣਾ, ਤਾਂ ਕਿ ਉਸ ਸੋਲ ਸਿਸਟਰ ਨੂੰ ਹੋਰ ਧਰਵਾਸ ਹੋ ਜਾਵੇ ਕਿ ਹਾਂ, ਇਸ ਚੈਨਲ ਤੇ ਬਹੁਤ ਸਾਰੀਆਂ ਅਜਿਹੀਆਂ ਸੋਲ ਸਿਸਟਰ, ਅਜਿਹੇ ਸੋਲ ਬ੍ਰਦਰ ਨੇ ਜਿਹੜੇ ਸਿਰਫ ਨਾਮ ਸਿਮਰਨ ਨੂੰ ਹੀ ਪ੍ਰੈਫਰੈਂਸ ਦਿੰਦੇ ਨੇ, ਜਿਹੜੇ ਕਹਿੰਦੇ ਨੇ ਕਿ ਸਿਮਰਨ ਅਭਿਆਸ ਤੋਂ ਬਿਨਾਂ, ਮਤਲਬ ਜੋ ਵੀ ਸ਼ਬਦ ਦੇ ਜਾਪ ਕਰਦੇ ਹੋ ਗੁਰਬਾਣੀ ਤੋਂ ਬਿਨਾਂ, ਜਾਂ ਜੋ ਵੀ ਤੁਸੀਂ ਧਰਮ ਨੂੰ ਬਿਲੋਂਗ ਕਰਦੇ ਹੋ ਉਹਦੇ ਵਿੱਚ ਸ਼ਰਧਾ ਰੱਖਦੇ ਹੋ, ਜਿਸ ਵੀ ਪੂਜਾ ਪਾਠ ਦੇ ਵਿੱਚ, ਉਹਦੇ ਤੋਂ ਬਿਨਾਂ ਤੁਹਾਨੂੰ ਪੈਸੇ ਲਾ ਕੇ ਕੁਝ ਵੀ ਖਰੀਦਣ ਦੀ ਜ਼ਰੂਰਤ ਨਹੀਂ ਆ। ਗੱਲ ਸਿਰਫ ਭਰੋਸੇ ਤੇ ਸਿਦਕ ਦੀ ਆ। ਸੋ ਜ਼ਰੂਰ ਕਮੈਂਟ ਕਰਕੇ ਦੱਸਣਾ ਤਾਂ ਕਿ ਬਾਕੀਆਂ ਨੂੰ ਵੀ ਕੋਈ ਗਾਈਡੈਂਸ ਮਿਲ ਸਕੇ। ਰੋਮ ਰੋਮ ਸ਼ੁਕਰਾਨਾ ਆਪ ਸਾਰਿਆਂ ਦਾ ਜਿਹੜੇ ਇੰਨਾ ਕੀਮਤੀ ਟਾਈਮ ਕੱਢ ਕੇ ਸੁਣਦੇ ਹੋ। ਰੋਮ ਰੋਮ ਸ਼ੁਕਰਾਨਾ। ਅਕਾਲ ਪੁਰਖ ਵਾਹਿਗੁਰੂ।